ਵੱਲ। ਰੱਬ ਨਾਲ ਹੀ ਇੱਕ ਮਿੱਕ ਹੋ ਗਈ, ਪਰਮਾਤਮਾ ਨਾਲ ਹੀ। ਸਤਿਗੁਰਾਂ ਦੇ ਚਿਹਰੇ ਦੇ ਵਿੱਚੋਂ ਐਸੇ ਰੱਬੀ ਦੀਦਾਰ ਹੋਏ, ਰੂਹਾਨੀਅਤ ਚਿਹਰੇ ਦੇ ਦੀਦਾਰ, ਇਹ ਰੱਬ ਦੇ ਦੀਦਾਰ ਹੋ ਗਏ। ਤੇ ਗੁਰਮੁਖ ਪਿਆਰਿਓ, ਹੁਣ ਗੋਦ 'ਚ ਬੈਠੇ ਆ, ਕਹਿੰਦੇ ਮਾਂ, ਇੰਨੇ ਪਿਆਰ ਨਾਲ ਮਾਂ ਕਿਹਾ ਨਾ, ਤੇ ਮਾਤਾ ਮੈਣੀ ਸੀ ਜਿਹੜੀ ਰਾਣੀ, ਅੰਦਰੋਂ ਹਿੱਲ ਗਿਆ। ਇੰਨੇ ਪਿਆਰ ਦੇ ਵਿੱਚ, ਬੈਰਾਗ ਦੇ ਵਿੱਚ, ਪ੍ਰੇਮ ਦੇ ਵਿੱਚ ਆ ਕੇ ਇੰਨੀ ਪਿਆਰੀ ਆਵਾਜ਼ ਦੇ ਵਿੱਚ ਮਹਾਰਾਜ ਨੇ ਮਾਂ ਕਿਹਾ ਵੀ ਨੇਤਰ ਖੋਲ ਵੇਖ, ਯਾਦ ਕਰਦੀ ਰਹਿੰਦੀ ਸੀ ਮੈਂ ਆ ਗਿਆ। ਤੱਕਿਆ, ਤੱਕਦੀ ਹੋਈ ਰਹਿ ਗਈ। ਤੇ ਗੁਰਮੁਖ ਪਿਆਰਿਓ, ਮਹਾਰਾਜ ਬਚਨ ਕਰਦੇ ਆ, ਕਹਿੰਦੇ ਹਰ ਵੇਲੇ ਯਾਦ ਕਰਦੇ ਰਹਿੰਦੇ ਸੀ। ਕਹਿੰਦੇ ਹਾਂ, ਕੀ ਚਾਹੁੰਦੇ ਹੋ, ਮੰਗ ਲਓ। ਮੰਗਣਾ ਕੀ ਹੈ? ਪਰਮਾਤਮਾ ਕਿਰਪਾ ਕਰੇ, ਰੱਬ ਕਿਰਪਾ ਕਰੇ, ਤੇਰੇ ਵਰਗਾ ਪੁੱਤਰ ਚਾਹੁੰਦੀ ਹੈ, ਪੁੱਤਰ ਚਾਹੁੰਦੀ ਹੈ ਤੇਰੇ ਵਰਗਾ, ਤੇਰੇ ਵਰਗਾ ਪੁੱਤ ਮੇਰੀ ਕੁੱਖ ਤੋਂ ਵੀ ਜਨਮ ਲਵੇ, ਮੇਰਾ ਪੁੱਤ ਤੇਰੇ ਵਰਗਾ ਹੋਵੇ। ਗੋਬਿੰਦ ਰਾਏ ਜੀ ਪਿਆਰੀ ਆਵਾਜ਼ ਚ ਕਹਿੰਦੇ ਆ, ਮਾਂ ਮੈਂ ਮੇਰੀ ਮਾਂ ਗੁਜਰ ਕੌਰ ਦਾ ਵੀ ਪੁੱਤ ਹਾਂ ਤੇ ਅੱਜ ਤੋਂ ਤੇਰਾ ਵੀ ਪੁੱਤ ਹਾਂ। ਗੱਜ ਕੇ ਆਖੋ ਸਤਨਾਮ। ਤੇਰਾ ਵੀ ਪੁੱਤ ਹਾਂ ਅੱਜ ਤੋਂ ਮੈਂ, ਤੂੰ ਮੈਨੂੰ ਪੁੱਤ ਕਹਿ ਕੇ ਬੁਲਾਇਆ ਕਰ, ਜਦੋਂ ਯਾਦ ਕਰਿਆ ਕਰੇਂਗੀ ਮੈਂ ਆ ਜਾਇਆ ਕਰਾਂਗਾ। ਉਹ ਕਾਲੇ ਚਣੇ ਭੁੰਗਣੀਆਂ ਤਿਆਰ ਕਰਨੀਆਂ, ਇਹ ਤਿਆਰ ਕਰਿਆ ਕਰੇਂਗੀ, ਯਾਦ ਕਰਿਆ ਕਰੇਂਗੀ ਤੇ ਮੈਂ ਆ ਜਾਇਆ ਕਰਨਾ ਨਾਲ ਹਾਣੀਆਂ ਨੂੰ ਲੈ ਕੇ ਛਕਣ ਵਾਸਤੇ। ਉਹ ਅੱਜ ਵੀ ਉੱਥੇ ਮਿਲਦੀਆਂ ਘੁੰਗਣੀਆਂ ਗੁਰਮੁਖ ਪਿਆਰਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਪਨ ਦੇ ਚੋਜ ਨਿਰਾਲੇ ਐ। ਉਹ ਰਾਣੀ ਮੈਣੀ ਦੀਦਾਰ ਕਰਕੇ ਬਸ ਮਹਾਰਾਜ ਦੀ ਹੋ ਗਈ। ਜਦੋਂ ਨਾ ਜੀ ਮਹਾਰਾਜ ਉੱਥੋਂ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਚਾਲੇ ਮਾਰਦੇ, ਉੱਥੋਂ ਤੁਰਦੇ ਆ, ਫਿਰ ਉੱਥੇ ਦਾ ਜਿਹੜਾ ਇਤਿਹਾਸ ਬੜਾ ਬੈਰਾਗਮਈ ਹੈ। ਰਾਣੀ ਮੈਣੀ ਨੂੰ ਪਤਾ ਲੱਗਦਾ ਕਿ ਮਹਾਰਾਜ ਇੱਥੋਂ ਚੱਲੇ ਆ, ਵੀ ਅਨੰਦਪੁਰ ਸਾਹਿਬ ਇਹਨਾਂ ਦੇ ਪਿਤਾ ਜੀ ਰਹਿੰਦੇ, ਉੱਥੇ ਚੱਲੇ ਆ ਸਾਰੇ। ਰਾਣੀ ਮੈਣੀ ਨੂੰ ਜਦੋਂ ਪਤਾ ਲੱਗਦਾ ਤਾਂ ਗੁਰਮੁਖ ਪਿਆਰਿਓ, ਉਸ ਸਮੇਂ ਮਹਿਲਾਂ ਦੇ ਵਿੱਚੋਂ ਭੱਜ ਕੇ ਆਉਂਦੀ ਹੈ।
ਮਹਾਰਾਜ ਨੂੰ ਵਿਦਾ ਕਰਨ ਵਾਸਤੇ ਸੰਗਤਾਂ ਖੜੀਆਂ ਬਹੁਤ, ਰਾਣੀ ਮੈਣੀ ਵੀ ਆਉਂਦੀ ਹੈ। ਐਂ ਗੋਬਿੰਦ ਰਾਏ ਜੀ ਸਭ ਨੂੰ ਮਿਲਦੇ ਮਿਲਦੇ ਨਾ ਜਦੋਂ ਉਹਦੇ ਕੋਲ ਜਾਂਦੇ ਆ, ਬੜੇ ਬੈਰਾਗ ਦੇ ਵਿੱਚ ਆ ਜਾਂਦੀ ਹੈ, ਘੁੱਟ ਕੇ ਗਲੱਪੜੀ ਪਾ ਲੈਂਦੀ ਹੈ, ਲਾਲ ਤੈਂ ਮੈਨੂੰ ਮਾਂ ਬਣਾਇਆ ਸੀ, ਅੱਜ ਮਾਂ ਨੂੰ ਛੱਡ ਕੇ ਚੱਲੇ ਆ। ਕਹਿਣ ਲੱਗੇ, ਮਾਂ ਮੇਰੀ ਮਾਤਾ ਜੀ ਤੇ ਮੇਰੇ ਪਿਤਾ ਜੀ ਦੇ ਜਿਹੜੇ ਬਚਨ ਆ ਉਹ ਵੀ ਪੂਰੇ ਕਰਨੇ ਆ, ਉਹਨਾਂ ਬਚਨਾਂ ਤੇ ਫੁੱਲ ਚੜਾਉਣਾ ਮੇਰਾ ਫਰਜ਼ ਹੈ। ਕੋਈ ਨਾ ਤੈਨੂੰ ਨਾ ਜਦੋਂ ਯਾਦ ਕਰਿਆ ਕਰੇਂਗੀ ਤੂੰ ਉਹ ਕੁੰਗੜੀਆਂ ਬਣਾ ਕੇ ਪ੍ਰਸ਼ਾਦ ਬਣਾ ਕੇ ਰੱਖਿਆ ਕਰੀ, ਜਦੋਂ ਯਾਦ ਕਰਿਆ ਕਰੇਂਗੀ ਜਿਹੜੇ ਬੱਚੇ ਤੇਰੇ ਕੋਲ ਆਇਆ ਕਰਨਗੇ ਉਹਨਾਂ ਦੇ ਵਿੱਚੋਂ ਮੇਰੇ ਤੈਨੂੰ ਦੀਦਾਰ ਹੋਇਆ ਕਰਨਗੇ। ਗੱਜ ਕੇ ਆਖੋ ਸਤਨਾਮ। ਤੈਨੂੰ ਮੈਂ ਭੁੱਲਦਾ ਨਹੀਂ, ਜਦੋਂ ਯਾਦ ਕਰੇਂਗੀ ਜ਼ਰੂਰ ਆਵਾਂਗਾ। ਇੱਥੋਂ ਜਦੋਂ ਮਹਾਰਾਜ ਤੁਰਨ ਲੱਗਦੇ ਆ ਨਾ, ਇਹ ਗੱਡੇ ਤੇ ਚੜ੍ਹਦੇ ਆ, ਰਥ ਤੇ ਚੜ੍ਹਦੇ ਆ, ਬੈਠਣ ਲੱਗਦੇ ਆ, ਰਥ ਤੁਰਨ ਲੱਗਦਾ, ਤੇ ਰਾਣੀ ਨਾ ਜਿਹੜੀ ਰਾਣੀ ਹੈ ਮੈਣੀ ਰਾਣੀ, ਉਹ ਐ ਗਸੀ ਖਾ ਕੇ ਬੇਹੋਸ਼ ਹੋ ਕੇ ਡਿੱਗ ਜਾਂਦੀ ਆ ਵੀ ਮੈਂ ਰਹਿ ਨਹੀਂ ਸਕਦੀ ਤੇਰੇ ਬਿਨਾਂ। ਇੰਨਾ ਪਿਆਰ, ਇੰਨਾ ਪ੍ਰੇਮ ਬਣ ਜਾਂਦਾ ਮਾਤਾ ਜੀ ਦਾ ਗੋਬਿੰਦ ਰਾਏ ਜੀ ਦੇ ਨਾਲ। ਗੁਰਮੁਖ ਪਿਆਰਿਓ, ਉੱਥੋਂ ਦੀਆਂ ਸੰਗਤਾਂ ਰੋਂਦੀਆਂ ਨੇ, ਧਾਹਾਂ ਮਾਰ ਮਾਰ ਕੇ ਰੋਂਦੀਆਂ। ਫਿਰ ਉੱਥੋਂ ਜਦੋਂ ਗੋਬਿੰਦ ਰਾਏ ਜੀ ਗੱਡਿਆਂ ਦੇ ਵਿੱਚ ਸਵਾਰ ਹੋ ਕੇ ਧੰਨ ਮਾਤਾ ਗੁਜਰੀ, ਧੰਨ ਮਾਤਾ ਨਾਨਕੀ ਜੀ ਆਪਣੇ ਪੋਤਰੇ ਨੂੰ ਉਹ ਬਚਨ ਪੂਰੇ ਹੋਏ ਖੜਾਉਂਦੇ ਆ, ਗੋਦ ਦੇ ਵਿੱਚ ਬੜੇ ਚਾਵਾਂ ਦੇ ਨਾਲ ਲੈ ਕੇ ਆਉਂਦੇ ਆ। ਜਦੋਂ ਅਨੰਦਪੁਰ ਸਾਹਿਬ, ਮੈਂ ਪਹਿਲਾਂ ਬਚਨ ਕੀਤਾ ਸੀ ਵੀ ਇਹਦਾ ਨਾਮ ਅਨੰਦਪੁਰ ਸਾਹਿਬ ਨਹੀਂ ਸੀ, ਇਹਦਾ ਨਾਮ ਸੀ ਚੱਕ ਨਾਨਕੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੀ ਮਾਤਾ ਦੇ ਨਾਮ ਤੇ ਇਸ ਇਲਾਕੇ ਦਾ, ਇਸ ਨਗਰ ਦਾ ਨਾਮ ਰੱਖਿਆ ਸੀ। ਫਿਰ ਜਦੋਂ ਇੱਥੇ ਪਹੁੰਚਦੇ ਆ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਿਲਦੇ ਆ ਤੇ ਮਹਾਰਾਜ ਬੜਾ ਪਿਆਰ ਕਰਦੇ ਆ। ਤੇ ਗੁਰਮੁਖ ਪਿਆਰਿਓ, ਮਹਾਰਾਜ ਦੀ ਜਾ ਕੇ ਗੋਦ 'ਚ ਬਹਿੰਦੇ ਆ, ਸੰਗਤਾਂ ਦਾ ਭਾਰੀ ਇਕੱਠ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪੁੱਛਦੇ ਆ, ਮੇਰੇ ਲਾਲ ਜੀ, ਮਾਂ ਨੇ ਕਿਹੜੀ ਕਿਹੜੀ ਬਾਣੀ ਨਾਲ ਜੋੜਿਆ?
ਕਿਹੜੀ ਕਿਹੜੀ ਬਾਣੀ ਪੜ੍ਹ ਲੈਂਦੇ ਹੋ? ਤੁਹਾਡੇ ਬੜੇ ਚੋਜ ਨਿਰਾਲੇ ਐ, ਪਰ ਬਾਣੀ ਕਿਹੜੀ ਕਿਹੜੀ ਪੜ੍ਹ ਲੈਂਦੇ ਹੋ? ਸਭ ਕੁਝ ਦੱਸਿਆ ਮਾਂ ਨੇ, ਆਹ ਬਾਣੀ ਆਹ ਬਾਣੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਚੰਗਾ ਫਿਰ ਮੇਰੇ ਲਾਲ ਜੀ, ਆਪਣੀ ਪਿਆਰੀ ਆਵਾਜ਼ ਦੇ ਨਾਲ, ਮਿੱਠੀ ਆਵਾਜ਼ ਦੇ ਵਿੱਚ ਆਨੰਦ ਸਾਹਿਬ ਦੀ ਬਾਣੀ ਸੁਣਾਉਣੀ ਕਰੋ ਸੰਗਤਾਂ ਨੂੰ। ਫਿਰ ਭਾਰੀ ਇਕੱਠ ਦੇ ਵਿੱਚ ਗੋਬਿੰਦ ਰਾਏ ਜੀ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਐ। ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ, ਇੰਨੇ ਪਿਆਰ ਦੇ ਵਿੱਚ, ਬੈਰਾਗ ਦੇ ਵਿੱਚ ਚਲੇ ਜਾਂਦੇ ਆ। ਬਾਣੀ ਪੜ੍ਹਦੇ ਪੜ੍ਹਦੇ ਐਸੇ ਆਨੰਦ ਦੇ ਵਿੱਚ ਚਲੇ ਜਾਂਦੇ ਆ। ਉਹਨਾਂ ਨੇ ਤਾਂ ਜਾਣਾ ਹੀ ਸੀ, ਜਿਹੜੀਆਂ ਸੰਗਤਾਂ ਧਿਆਨ ਨਾਲ ਮਨ ਲਾ ਕੇ ਐ ਜੁੜੀਆਂ ਸੀ ਨਾ, ਉਹ ਵੀ ਐਸੇ ਆਨੰਦ 'ਚ ਚਲੀਆਂ ਜਾਂਦੀਆਂ, ਉਹ ਜਾਪਦਾ ਵੀ ਸੱਚਖੰਡ 'ਚ ਹੀ ਬੈਠੇ ਆਂ। ਗੱਜ ਕੇ ਆਖੋ ਸਤਨਾਮ। ਇੰਨੇ ਆਨੰਦ ਦੇ ਵਿੱਚ ਚਲੀਆਂ ਜਾਂਦੀਆਂ ਸੰਗਤਾਂ ਵੀ। ਫਿਰ ਮਹਾਰਾਜ ਜਦੋਂ ਆਨੰਦ ਸਾਹਿਬ ਸੁਣਾਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ, ਸਤਿਗੁਰਾਂ ਦਾ ਚੌਂਕੜਾ ਲੱਗ ਜਾਂਦਾ ਹੈ, ਬਿਰਤੀ ਅਕਾਲ ਪੁਰਖ ਨਾਲ ਜੁੜ ਜਾਂਦੀ ਹੈ। ਸੰਗਤਾਂ ਦੇ ਵੀ ਚੌਂਕੜੇ ਲੱਗ ਜਾਂਦੇ ਆ, ਧਿਆਨ ਜੁੜ ਜਾਂਦੇ ਆ ਰੱਬ ਨਾਲ। ਸੰਗਤਾਂ ਵੱਲ ਵੇਖਦੇ ਆ ਮਹਾਰਾਜ, ਫਿਰ ਗੋਬਿੰਦ ਰਾਏ ਵੱਲ ਵੇਖਦੇ ਆ, ਨੇਤਰ ਬੰਦ ਨੇ, ਇੰਨੇ ਆਨੰਦ ਦੇ ਵਿੱਚ ਬਾਣੀ ਸੁਣਾ ਰਹੇ ਆ, ਇੰਨਾ ਆਨੰਦ ਵਰਤ ਰਿਹਾ, ਆਨੰਦ ਵਰਤ ਰਿਹਾ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਮੇਰੇ ਲਾਲ ਜੀ ਬੜਾ ਆਨੰਦ ਵਰਤਾ ਦਿੱਤਾ, ਅੱਜ ਤੋਂ ਇਹ ਨਗਰ ਦਾ ਨਾਮ ਅਨੰਦਪੁਰ ਸਾਹਿਬ ਪੈ ਗਿਆ। ਗੱਜ ਕੇ ਆਖੋ ਸਤਨਾਮ। ਗੋਬਿੰਦ ਰਾਏ ਜੀ।